ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, ਬਾਨਵੇਂ ਤਾਂ ਤਰਾਨਵੇਂ ਪਰਸੈਂਟ ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ। ਔਰ ਪੰਜ ਛੇ ਦਿਨ ਦਾ ਟੂਰ ਹੈ, ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ ਉਹ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਤਾਂ ਇਸ ਤੋਂ ਕਰੀਬ ਇੱਕ ਤੋਂ ਡੇਢ ਘੰਟੇ ਦਾ ਸਫ਼ਰ ਕਰਦੇ ਹੋਏ ਕਰੀਬ ਪੰਜ ਕਿਲੋਮੀਟਰ ਦਰਿਆ ਦੇ ਅੰਦਰਲੇ ਪਾਸੇ ਜਿੱਥੇ ਪਾਣੀ ਆਇਆ ਹੋਇਆ ਹੈ, ਉੱਥੇ ਨਿਹਾਲਾ ਲਵੇਰਾ ਤੋਂ ਤੁਰੇ ਹੋਏ ਆ। ਸਾਹਮਣੇ ਵਾਲਾ ਘਰ ਜਿਹੜਾ ਉੱਥੇ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਸੀਗਾ, ਕਿਉਂਕਿ ਬੋਟ ਜਿਹੜੀ ਹੈਗੀ ਹੈ ਉਹ ਵੀ ਨਹੀਂ ਚੱਲ ਰਹੀ ਸੀਗੀ, ਅਹ ਕਿਉਂਕਿ ਥੱਲੇ ਝੋਨਾ ਜਿਹੜਾ ਉਹ ਖੜਾ ਦਾ, ਉਸਦੇ ਪੱਖੇ ਵੀ ਚੜਦਾ ਸੀਗਾ। ਤਾਂ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਇਸ ਵਕਤ ਇਹਨਾਂ ਲੋਕਾਂ ਦੀ ਮਦਦ ਦੇ ਲਈ ਇਸ ਵਕਤ ਇੱਥੇ ਪਹੁੰਚ ਰਹੇ ਹਾਂ। ਅਤੇ ਵੱਡੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਕਈ ਦਿਨਾਂ ਤੋਂ ਘਰੇ ਪੀਣ ਵਾਲਾ ਪਾਣੀ ਨਹੀਂ ਸੀ, ਕਿਉਂਕਿ ਇਸ ਇਲਾਕੇ ਵਿੱਚ ਕੋਈ ਵੀ ਨਹੀਂ ਹੁੰਦਾ ਸੀਗਾ, ਜਿਹਦੇ ਕਰਕੇ ਇਹ ਲੋਕ ਬੜੇ ਪਰੇਸ਼ਾਨ ਸੀਗੇ। ਗੂਗਲ ਮੈਪ ਦੀ ਸਹਾਇਤਾ ਲੈ ਕੇ ਜਿਹੜਾ ਹੈਗਾ ਇੱਥੇ ਪਹੁੰਚਿਆ ਗਿਆ, ਪਰ ਜਿੱਥੇ ਝੋਨਾ ਆਉਂਦਾ ਉੱਥੇ ਜਾ ਕੇ ਗੂਗਲ ਬਾਬਾ ਜਿਹੜਾ ਹੈਗਾ ਉਹ ਵੀ ਜਵਾਬ ਦੇ ਦਿੰਦਾ ਸੀ। ਤਾਂ ਇਸ ਵਕਤ ਇੱਥੇ ਪਹੁੰਚੇ ਆ ਤਾਂ ਇਹ ਘਰ ਨੇ ਜਿਨ੍ਹਾਂ ਦੇ ਵਿੱਚ ਅਸੀਂ ਪਹੁੰਚਣਾ ਹੈ। ਅਤੇ ਤੁਸੀਂ ਚਾਰੇ ਪਾਸੇ ਨਜ਼ਰ ਮਾਰੋਗੇ ਤਾਂ ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਉਹ ਇੱਥੇ ਤੁਹਾਨੂੰ ਨਜ਼ਰ ਆਵੇਗਾ, ਘਰ ਜਿਹੜੇ ਨੇ ਉਹ ਡੁੱਬੇ ਹੋਏ ਨਜ਼ਰ ਆਣਗੇ। ਤਾਂ ਇਹ ਤਸਵੀਰ ਜਿਹੜੀ ਹੈ ਫਿਰੋਜ਼ਪੁਰ ਦੀ ਹੈਗੀ ਹੈ, ਨਿਹਾਲਾ ਲਵੇਰਾ ਜਿਹੜਾ ਏਰੀਆ ਪੈਂਦਾ ਹੈ ਉਸ ਦੀ ਇਹ ਤਸਵੀਰ ਹੈ। ਤਾਂ ਬਿਲਕੁਲ ਇਸ ਵਕਤ ਗੱਲ ਕੀਤੀ ਜਾਵੇ ਤਾਂ ਉਹਨਾਂ ਘਰਾਂ ਦੇ ਵਿੱਚ ਅਸੀਂ ਜਾਣਾ ਹੈ ਜਿਸ ਦੀ ਤਸਵੀਰ ਤੁਸੀਂ ਵੇਖ ਰਹੇ ਹੋ, ਤੇ ਉਹਨਾਂ ਤੇ ਪਹੁੰਚਣ ਵਾਸਤੇ ਬਹੁਤ ਲੰਬਾ ਚੱਕਰ ਲਗਾ ਕੇ ਜਿਹੜਾ ਹੈ ਫਿਰ ਤੁਹਾਨੂੰ ਇੱਥੇ ਆਉਣਾ ਪੈਂਦਾ ਹੈ। ਤਾਂ ਇਹਨਾਂ ਘਰਾਂ ਦੇ ਵਿੱਚ ਜਾਣਾ ਹੈ, ਦੇਖਦੇ ਹਾਂ ਰਸਤਾ ਜਿਹੜਾ ਕਿੱਧਰ ਦੀ ਮਿਲਦਾ ਹੈ ਅਤੇ ਅਹ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਦੇ ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਕਹਿੰਦੇ ਕਿ ਇੱਥੋਂ ਤੱਕ ਬੋਟ ਜਿਹੜੀ ਹੈ ਉਹ ਨਹੀਂ ਆਉਂਦੀ ਹੈ। ਤਾਂ ਪਹਿਲੀ ਵਾਰ ਇਸ ਵਕਤ ਇੱਥੇ ਇਹ ਬੋਟ ਪਹੁੰਚੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹਨਾਂ ਘਰਾਂ ਦੀਆਂ ਤਸਵੀਰਾਂ ਨੇ ਜੋ ਕਿ ਬਿਲਕੁਲ ਦਰਿਆ ਤੇ ਨੇ। ਦਰਿਆ ਦੇ ਕੰਢੇ ਜਿਹੜਾ ਹੈਗਾ ਇਹ ਅ, ਇਲਾਕਾ ਜਿਹੜਾ ਵਸਿਆ ਹੋਇਆ ਹੈ।
ਤਾਂ ਇਸ ਵਕਤ ਗੱਲ ਕੀਤੀ ਜਾਵੇ ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਆਸ-ਪਾਸ ਏਰੀਆ ਗੱਲ ਕਰਦਾ, ਆਸ-ਪਾਸ ਦਾ ਏਰੀਆ ਤੁਸੀਂ ਵੇਖੋਗੇ ਕਿ ਆ ਜਿਹੜਾ ਇਹ ਪੂਰਾ ਏਰੀਆ ਹੈਗਾ ਹੈ, ਕਾਫੀ ਜ਼ਿਆਦਾ ਪਾਣੀ ਜਿਹੜਾ ਹੈਗਾ ਇਸ ਇਲਾਕੇ ਵਿੱਚ ਚੜਿਆ ਹੋਇਆ ਹੈ ਅਤੇ ਆਉਣ ਜਾਣ ਦਾ ਕੋਈ ਵੀ ਰਸਤਾ ਨਹੀਂ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ, ਕਹਿੰਦੇ ਕਿ ਸੜਕਾਂ ਤੱਕ ਜਿਹੜੀਆਂ ਨੇ ਉਹ ਇਹਨਾਂ ਦੇ ਘਰਾਂ ਤੱਕ ਨਹੀਂ ਉੱਪੜਦੀਆਂ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ, ਜਿੱਥੇ ਕਿ ਅ, ਬਿਲਕੁਲ ਸਾਹਮਣਾ ਪਾਸਾ ਜਿਹੜਾ ਹੈਗਾ ਹੈ, ਉੱਥੇ ਉਤਰਿਆ ਹੈ, ਅ, ਜਿਸ ਦਾ ਕਿ ਇਹ ਪਾਣੀ ਹੈ ਇਸ ਵਕਤ ਇਸ ਪਾਸੇ ਆਇਆ ਹੋਇਆ ਹੈ। ਤਾਂ ਲਗਾਤਾਰ ਤਸਵੀਰ ਤੁਹਾਨੂੰ dainiksavera ਦੇ ਮਾਧਿਅਮ ਨਾਲ ਹੀ ਦਿਖਾ ਰਹੇ ਹਾਂ ਕਿ ਮੌਜੂਦਾ ਹਾਲਾਤ ਜਿਹੜੇ ਨੇ ਉਹ ਕਿਸ ਤਰੀਕੇ ਦੇ ਨੇ ਅਤੇ ਅ, ਜਿਹੜੇ ਸੇਵਾਦਾਰ ਲੋਕ ਨੇ, ਵੱਖ-ਵੱਖ ਜਥੇਬੰਦੀਆਂ ਲਗਾਤਾਰ ਜੁਟੀਆਂ ਹੋਈਆਂ ਨੇ, ਉਹ ਲੋਕ ਲਗਾਤਾਰ ਸੇਵਾ ਦੇ ਵਿੱਚ ਇਸ ਵਕਤ ਕੰਮ ਕਰ ਰਹੇ ਨੇ।
ਇਹੀ ਆ, ਇਹਨਾਂ ਘਰ ਜਾਣਾ ਮੇਰੇ ਘਰ ਆ
ਤਾਂ ਤਸਵੀਰ ਤੁਸੀਂ ਵੇਖ ਰਹੇ ਹੋ ਅ, ਜਿੱਥੇ ਕਿ ਇਸ ਵਕਤ
ਮੇਰਾ ਉੱਤੋਂ ਕਰਕੇ ਲਿਆਓ, ਕੋਈ ਕਰਕੇ ਲੈ ਕੇ ਜਾ।
ਇਹ ਲੋਕ ਜਿਹੜੇ ਨੇ ਇੱਥੇ ਕਾਫੀ ਸਮੇਂ ਤੋਂ ਰਹਿ ਰਹੇ ਨੇ, ਪਰ ਪੀਣ ਵਾਲੇ ਪਾਣੀ ਦੀ ਸਮੱਸਿਆ ਹੋਈ, ਉਹ ਪੀਣ ਵਾਲਾ ਪਾਣੀ ਇੱਥੇ ਪਹੁੰਚਾਉਣ ਦੇ ਲਈ ਅਸੀਂ ਇਸ ਵਕਤ ਇੱਥੇ ਪਹੁੰਚੇ ਹਾਂ। ਤਾਂ ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਨਿਹਾਲਾ ਲਵੇਰਾ ਤੋਂ ਕਰੀਬ ਪੰਜ ਕਿਲੋਮੀਟਰ ਅੰਦਰ ਦਰਿਆ ਵਾਲੇ ਪਾਸੇ ਜਿਹੜਾ ਅਸੀਂ ਇਸ ਵਕਤ ਜਾ ਰਹੇ ਹਾਂ। ਤਾਂ ਤੁਹਾਡੇ ਤੱਕ ਇਹ ਤਸਵੀਰ ਪਹੁੰਚਾਉਣੀ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਪਤਾ ਲੱਗ ਸਕੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਮੌਜੂਦਾ ਹਾਲਾਤ ਜਿਹੜੇ ਨੇ ਕਿਸ ਤਰੀਕੇ ਦੇ। ਇਹਨਾਂ ਦੇ ਘਰਾਂ ਦੇ ਵਿੱਚ ਅਸੀਂ ਜਾਣਾ ਹੈ, ਜਿੱਥੇ ਕਿ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਖਰਾਬ ਨੇ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਜਿੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹੋ। ਬਾਬਾ ਜੀ, ਕਿੰਨੇ ਕੁ ਸਮੱਸਿਆ ਨਾਲ ਪਹੁੰਚੇ ਇੱਥੇ?
ਦੇਖੋ ਭਾਈ ਸਾਹਿਬ, ਤਕਰੀਬਨ ਅੱਠ ਕਿਲੋਮੀਟਰ ਦੂਰ ਅਸੀਂ ਆ ਗਏ ਹਾਂ ਔਰ ਦੋ ਘੰਟੇ ਹੋ ਗਏ ਆ। ਔਰ ਇੰਨਾ ਚੈਲੰਜੇਬਲ ਜੌਬ ਹੈਗੀ ਹੈ ਇਹ ਬੋਟਸ ਦੀ ਵੀ, ਤੇ ਕਿਤੇ ਤਾਂ ਪੰਜ ਫੁੱਟ ਪਾਣੀ ਹੈ, ਕਿਤੇ ਵੀਹ ਫੁੱਟ ਪਾਣੀ ਹੈ, ਔਰ ਇਹ ਲੋਕ ਜੋ ਸਮੁੰਦਰ ਦੇ ਵਿੱਚ ਹੀ ਬੈਠੇ ਹੋਏ ਆ ਤੇ ਪਾਣੀ ਦੀ ਸਮੈਲ ਵੀ ਇੱਥੇ ਆਈ ਜਾ ਰਹੀ ਹੈ ਔਰ ਪਾਣੀ ਦੀ ਸਮੈਲ ਵੀ ਆ ਰਹੀ ਹੈ।
ਬਿਮਾਰੀਆਂ ਫੈਲ ਸਕਦੀਆਂ ਨੇ,
ਔਰ ਇਹਨਾਂ ਲੋਕਾਂ ਕੋਲ ਪੀਣ ਦਾ ਪਾਣੀ ਦਾ ਇੰਤਜ਼ਾਮ ਵੀ ਨਹੀਂ ਹੈਗਾ, ਕੋਈ ਦਵਾਈ ਨਹੀਂ ਹੈ, ਕੁਝ ਖਾਣ ਪੀਣ ਲਈ ਨਹੀਂ ਹੈ। ਤੋ ਅਸੀਂ ਬੋਟ ਤੇ ਇੱਥੇ ਪਹੁੰਚੇ ਹੈਗੇ ਆ। ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਵੀ ਨਾਲ ਹੈਗੀ ਹੈ ਔਰ ਇਸ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ, ਔਰ ਬਹੁਤ ਹੀ ਹਾਲਾਤ ਖਰਾਬ ਨੇ। ਪਰਮਾਤਮਾ ਕਰਕੇ ਇਸ ਤਰ੍ਹਾਂ ਸਮਾਂ ਨਾ ਕਿਸੇ ਦਿਨ ਉੱਪਰ ਨਾ ਆਵੇ।
ਬਿਲਕੁਲ, ਇਹ ਉਹ ਘਰ ਨੇ ਜਿਨ੍ਹਾਂ ਦੇ ਕੋਲ ਅਸੀਂ ਪਹੁੰਚਣਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਥੱਲੇ ਝੋਨਾ ਕਾਫੀ ਜ਼ਿਆਦਾ ਹੈ, ਤਾਂ ਇਸ ਕਰਕੇ ਅ, ਬੋਟ ਜਿਹੜੀ ਹੈਗੀ ਹੈ ਉਹ ਬਿਲਕੁਲ ਚੱਪੂਆਂ ਦੇ ਸਹਾਰੇ ਨਾਲ ਜਿਹੜਾ ਹੈਗਾ ਲਿਜਾਈ ਜਾਣੀ ਹੈ। ਤਾਂ ਵੇਖ ਸਕਦੇ ਹੋ, ਚੱਪੂ ਚੱਲਦੇ ਤੁਹਾਨੂੰ ਨਜ਼ਰ ਆਉਣਗੇ ਅਤੇ ਇਹ ਇਸ ਵਕਤ ਇੱਕੋ ਮਾਧਿਅਮ ਰਹਿੰਦਾ ਜਦੋਂ ਤੁਹਾਡੇ ਕੋਲ ਥੱਲੇ ਝੋਨਾ ਫਸਲ ਉੱਗਿਆ ਹੋਵੇ ਤੇ ਤੁਸੀਂ ਪਹੁੰਚਣਾ ਹੋਵੇ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਤਮਾਮ ਘਰ ਦੇ ਲੋਕ ਜਿਹੜੇ ਨੇ ਉਹ ਇੱਥੇ ਸਾਹਮਣੇ ਮੌਜੂਦ ਨੇ ਅਤੇ ਕਾਫੀ ਚੈਲੰਜਿੰਗ ਸਫ਼ਰ ਜਿਹੜਾ ਹੈ ਇਹ ਰਿਹਾ ਹੈ। ਤਾਂ ਬਿਲਕੁਲ ਜਾਨ ਹਥੇਲੀ ਤੇ ਰੱਖ ਕੇ ਆਉਣ ਵਾਲਾ ਕੰਮ ਹੈ, ਕਿਉਂਕਿ ਕਿਤੇ ਕਿਤੇ ਪਾਣੀ ਵੀਹ ਫੁੱਟ ਹੋ ਜਾਂਦਾ ਹੈ ਅਤੇ ਕਿਸੇ ਕਿਸੇ ਥਾਂ ਦੇ ਉੱਤੇ ਪਾਣੀ ਜਿਹੜਾ ਹੈ ਉਹ ਪੰਜ ਪੰਜ ਫੁੱਟ ਰਹਿ ਜਾਂਦਾ ਹੈ, ਦੋ ਦੋ ਫੁੱਟ ਰਹਿ ਜਾਂਦਾ ਹੈ। ਤਾਂ ਇਸ ਵਕਤ ਇੱਥੇ ਪਹੁੰਚੇ ਹਾਂ ਤਾਂ ਪੂਰੀ ਗੱਲਬਾਤ ਕਰਾਂਗੇ ਕੀ ਹਾਲਾਤ ਨੇ, ਕਿਉਂਕਿ ਰਾਤ ਦੇ ਸਮੇਂ ਵਿੱਚ ਜਿਹੜਾ ਹੈਗਾ ਇੱਥੇ ਰਹਿਣਾ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੋਣਾ। ਤੇ ਮੌਜੂਦਾ ਸਥਿਤੀ ਤੁਸੀਂ ਵੇਖ ਰਹੇ ਹੋ ਕਿ ਕਿਸ ਤਰੀਕੇ ਦੀ ਹੈ। ਤਾਂ ਇਹ ਇੱਥੋਂ ਦੇ ਲੋਕ ਨੇ ਜੋ ਇਸ ਵਕਤ ਇੰਤਜ਼ਾਰ ਕਰ ਰਹੇ ਸੀਗੇ ਇੱਥੇ ਕਾਫੀ ਸਮੇਂ ਤੋਂ।
ਰੱਸੀ ਫੜਾਓ ਬਾਈ ਉਹਨਾਂ ਨੂੰ।
ਤੇ ਗੱਲ ਕਰੀਏ ਆਪਾਂ
ਕਿਹੜਾ ਦੂਜੀ ਬੇੜੀ ਹੈ?
ਤਾਂ ਇਹ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਇੱਥੇ ਅਸੀਂ ਪਹੁੰਚ ਚੁੱਕੇ ਹਾਂ ਅਤੇ ਸਮਾਨ ਇਹਨਾਂ ਨੂੰ ਦੇਣ ਦੇ ਵਾਸਤੇ ਇੱਥੇ ਪਹੁੰਚੇ ਹਾਂ।
ਪਾਣੀ ਲੈ ਲਓ ਯਾਰ।
ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿੱਥੇ ਕਿ ਇਸ ਵਕਤ ਦੇਖੋ ਤਾਂ ਉਹ ਬਾਈ ਜੀ ਨੇ ਜਿਨ੍ਹਾਂ ਨੇ ਫੋਨ ਕੀਤਾ ਸੀਗਾ। ਤਾਂ ਇਹ ਤਸਵੀਰ ਵੇਖ ਰਹੇ ਹੋ ਜਿੱਥੇ ਪਾਣੀ ਲੈ ਕੇ, ਹੋਰ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋਏ ਆ। ਤਾਂ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਨਿਹਾਲਾ ਲਵੇਰਾ ਤੋਂ ਕਾਫੀ ਦੂਰ ਅਸੀਂ ਆਏ ਹਾਂ। ਤਾਂ ਵਾਹਿਗੁਰੂ ਜੀ ਕੀ ਫਤਿਹ ਜੈਕਾਰੇ ਦੇ ਨਾਲ ਸਵਾਗਤ ਇੱਥੇ ਕੀਤਾ ਗਿਆ ਹੈ। ਤਾਂ ਪਹਿਲਿਆਂ ਦੀ ਚਾਹ ਪੁੱਛੀ ਜਾਂਦੀ ਹੈ ਇੱਥੇ, ਹਾਲਾਂਕਿ ਆਪ ਬੜੀ ਮੁਸੀਬਤ ਵਿੱਚ ਨੇ। ਹਾਂਜੀ, ਠੀਕ ਠਾਕ ਹੋ ਬਾਈ ਜੀ? ਠੀਕ ਠਾਕ ਹੋ?
ਮੇਰਾ ਜੀ ਮੇਰਾ ਬੜੀ ਕਿਰਪਾ ਗੁਰੂ ਦੀ ਦਇਆ ਸੱਚੇ ਪਾਤਸ਼ਾਹ ਦੀ।
ਤੁਹਾਡੇ ਤੱਕ ਤਾਂ ਪਹੁੰਚਣਾ ਹੀ ਬੜਾ ਮੁਸ਼ਕਿਲ ਹੈ।
ਚਲੋ ਜੋ ਪਰਮੇਸ਼ਰ ਨੂੰ ਚੰਗਾ ਲੱਗੇ, ਜਿਹੜੇ ਸੰਗਤਾਂ ਗੁਰੂ ਦੀਆਂ ਵੇ ਪਹੁੰਚਦੀਆਂ ਜਿਹੜੀਆਂ ਹੈ, ਗੁਰਾਂ ਨੇ ਜਹਾਜ਼ ਬਣਾਇਆ ਚੱਲਿਆ ਬਿਨ ਬੰਬਿਓ ਹੈ।
ਕਿਆ ਬਾਤ ਹੈ।
ਸਤਿਗੁਰ ਨੇ ਤੁਹਾਨੂੰ ਜਹਾਜ਼ ਦਿੱਤਾ, ਤੁਸੀਂ ਸਾਡੇ ਕੋਲ ਆ ਗਏ ਦੁੱਖ ਵੰਡਾਉਣ।
ਬਿਲਕੁਲ ਬਿਲਕੁਲ, ਤੁਸੀਂ ਦਰਿਆ ਦੇ ਉੱਪਰ ਬੈਠੇ ਹੋ ਤਾਂ ਖਤਰਾ ਲੱਗਦਾ ਨਹੀਂ ਕਿ ਵੀ ਇੱਕ ਕਿਸੇ ਵੀ ਟਾਈਮ ਵੱਧ ਸਕਦਾ?
ਦਰਿਆ ਦੇ ਬਹੁਤ ਖਤਰਾ ਬਹੁਤ ਆਵਾ ਸਕਦਾ, ਵਧਿਆ ਬੜਾ ਜੀ, ਉਹ ਉੱਥੋਂ ਪਾਣੀ ਮੁੜਿਆ, ਉਹ ਉੱਥੋਂ ਬਹੁਤ ਪਾਣੀ ਲੱਗਾ।
ਅੱਛਾ, ਠੀਕ ਹੈ ਬਾਈ, ਤੁਸੀਂ ਫੋਨ ਕਰ ਰਹੇ ਸੀਗੇ ਜੀ?
ਇਹ ਆਪਾਂ ਹੀ ਹੈਗੇ।
ਕਿਵੇਂ ਕਿਵੇਂ ਪਤਾ ਲੱਗ ਗਿਆ ਵੀ ਇਹ ਲੋਕ ਪਹੁੰਚ ਸਕਦੇ, ਕਿਉਂਕਿ ਇੱਥੇ ਪਹੁੰਚਣਾ ਹੀ ਬੜਾ ਔਖਾ ਸੀਗਾ।
ਇਹ ਅਗਨ ਬੋਰਡ ਤੇ ਹੀ ਪਹੁੰਚਦੇ ਆ, ਤਾਂ ਉਤਰਾ ਤੇ ਕੋਈ ਨਹੀਂ ਪਹੁੰਚ ਸਕਦਾ ਇੱਥੇ। ਆ ਤੁਹਾਡਾ ਹੀ ਆਇਆ ਅਗਨ ਬੋਰਡ।
ਇਹ ਕੋਈ ਪਹਿਲਾਂ ਹੀ ਆਇਆ ਹੈ?
ਹਾਂ, ਪਾਣੀ ਲੱਥਣ ਚ ਹੁਣ ਚਾਹੇ ਚਾਹੇ ਉਹ ਆਇਆ ਵਾ, ਉਹ ਸਮਾਨ ਸਮੂਨ ਸੁੱਟਦਾ ਰਿਹਾ ਵਿਚਾਰਾ, ਬੜੀ ਖੇਚਲ ਕੀਤੀ ਉਹਨੇ।
ਜਾਂ ਤੁਹਾਡਾ ਆ ਜਾਂ ਫਿਰ ਭਗਵੰਤ ਮਾਨ ਦਾ ਹੈਲੀਕਾਪਟਰ ਆਇਆ ਇੱਥੇ, ਹੋਰ ਤਾਂ ਕੁਝ ਨਹੀਂ ਆਇਆ।
ਅੱਛਾ, ਹੁਣ ਜਿਹੜੇ ਇਲਾਕੇ ਤੁਸੀਂ ਬੈਠੇ ਹੋ ਕਿਹੜਾ ਏਰੀਆ ਤੇ ਕਿੰਨੀ ਦੂਰ ਪੈਂਦਾ ਨਿਹਾਲਾ ਲਵੇਰਾ ਤੋਂ?
ਇਹ ਵਡਾਲਾ ਹੈ ਤੇ ਇਹ ਬਸਤੀ ਰੋਡਾਂ ਵਾਲੀ ਬਸਤੀ ਵੱਖਰੀ ਬਣੀ ਢਾਣੀ, ਜਿਵੇਂ ਉਹ ਰੋਡ ਤੋਂ ਵੱਡੇ ਤੋਂ ਆਏ ਨੂੰ ਤੇ ਪਿੰਡ ਵਡਾਲਾ ਇਹ ਤੇ ਰੋਡਾਂ ਵਾਲੀ ਬਸਤੀ ਢਾਣੀ ਵੱਖਰੀ ਬਣਾ ਲਈ ਹੈ।
ਅੱਛਾ, ਬੁਢਾ- ਬੁਢਾਲਾ ਪਿੰਡ ਹੈ।
ਹਾਂ,
ਠੀਕ ਹੈ। ਹਾਂਜੀ ਅੰਕਲ ਜੀ, ਕਿਵੇਂ ਹੋ?
ਹਾਂਜੀ, ਮੇਰਾ ਮਹਾਰਾਜ।
ਠੀਕ ਠਾਕ ਹੈ ਸਿਹਤ? ਅੱਛਾ, ਤੇ ਕਿੰਨੀ ਕੁ ਵਾਰ ਵੇਖ ਲਏ ਦੋਸਤਾਂ?
ਹਾਂਜੀ,
ਫਿਰ ਬਹੁਤ ਬਾੜਾ ਵੇਖ ਲਈ ਹੋਣੀ ਇਹੋ ਜਿਹੀਆਂ।
ਇੱਥੇ ਹੋਰ।
ਜੰਮ ਪਲੇ ਹੀ ਉਹਦੇ ਜੰਮ ਪਾਲੀ ਇਹਨਾਂ ਕੰਮਾਂ ਚ ਵਿੱਚ
ਠੀਕ ਹੈ ਬਾਈ ਜੀ, ਕਿਵੇਂ ਦਾ ਰਿਹਾ ਸਫ਼ਰ ਫਿਰ ਤੁਹਾਡਾ?
ਬਹੁਤ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਜੀ। ਆਪਣੇ ਭੈਣ ਭਰਾ ਕਿਉਂ ਨਹੀਂ ਆਉਣਾ ਸੀਗਾ ਜੀ, ਆਉਣਾ ਚਾਹੀਦਾ ਵੀ ਆਪਣੇ ਭੈਣ ਭਰਾ ਆਪਣੇ ਆਸਰੇ ਬੈਠੇ ਨੇ।
ਪਹਿਲੀ ਬੋਟ ਕਹਿੰਦੇ ਪਹੁੰਚੀ ਇੱਥੇ।
ਹਾਂਜੀ ਹਾਂਜੀ ਹਾਂਜੀ, ਵੀ ਤੁਹਾਨੂੰ ਪਤਾ ਹੀ ਤੁਸੀਂ ਨਾਲ ਹੀ ਸੀਗੇ, ਬੜੀ ਮਿਹਨਤ ਲੱਗੀ ਹੈ।
ਜੀ ਜੀ,
ਬਾਕੀ ਗੁਰੂ ਸਾਹਿਬ ਆਪ ਕਰਨ ਵਾਲੇ ਜੀ।
ਤਾਂ ਬਿਲਕੁਲ। ਤਾਂ ਇਸ ਪਾਸੇ ਬੀਬੀ ਠੀਕ ਠਾਕ ਹੋ?
ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਵੀਰ ਜੀ।
ਅੱਛਾ, ਹਾਂਜੀ।
ਤੇ ਹਾਂ, ਗੁੱਡੀਆਂ ਦਾ ਵਿਆਹ ਧਰਿਆ ਵੀਰ ਜੀ, ਤੇ ਉਹ ਪਾਣੀ ਸਾਡੇ ਬਹੁਤ ਜ਼ਿਆਦਾ ਉੱਧਰ ਘਰੇ ਹੋ ਗਿਆ ਹੈ।
ਅੱਛਾ।
ਤੇ ਹੋਰ ਜਿੰਨੀ ਸਾਡੀ ਮਦਦ ਹੋਈ ਕੀਤੀ ਆ, ਆਪ ਨਹੀਂ ਸੀਗੇ, ਆਪ ਪੂਰੇ ਹੋਏ ਨੇ।
ਅੱਛਾ।
ਆ ਲੜਕਾ ਮੇਰਾ ਛੋਟਾ ਜਿਹਾ।
ਓਕੇ।
ਹਾਂਜੀ, ਤੇ ਅਸੀਂ ਮਾਂ ਮਦਦ ਕੋ ਪੈਸੇ ਤੇ ਜਿੰਨੀ ਕੁ ਹੋਵੇ ਵੀਰ ਜੀ ਕੀਤੀ ਜਾਵੇ।
ਕਿਸ ਕਿਸ ਤਰੀਕੇ ਦੀ ਮਦਦ ਚਾਹੀਦੀ ਹੈ? ਠੀਕ ਹੈ, ਠੀਕ ਹੈ। ਤਾਂ ਬਿਲਕੁਲ ਵੇਖ ਸਕਦੇ ਹੋ, ਰਾਹਤ ਸਮੱਗਰੀ ਜਿਹੜੀ ਪਹੁੰਚੀ ਹੈ ਉਹ ਇੱਥੇ ਪਹੁੰਚ ਚੁੱਕੀ ਹੈ ਅਤੇ ਜਿਹੜਾ ਜ਼ਰੂਰਤ ਦਾ ਸਾਰਾ ਸਮਾਨ ਹੈ ਉਹ ਪਹੁੰਚ ਚੁੱਕਿਆ ਹੈ। ਵੀ ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਕਿਵੇਂ ਰਹਿ ਰਹੇ ਹੋ ਇੰਨੀ ਔਖੀ ਥਾਂ ਤੇ?
ਔਖਾ ਹੀ ਆ, ਪਾਣੀ ਪੂਣੀ ਦੇ ਬਹੁਤ ਤੰਗੀ, ਗਾਰੇ ਖੋਬੇ ਵਿੱਚ ਰਹਿੰਦੇ, ਸਾਨੂੰ ਕੋਈ ਚਾਰਾ ਚੂਰਾ ਨਹੀਂ ਮਿਲਦਾ।
ਤੇ ਪੀਣ ਵਾਲਾ ਪਾਣੀ?
ਪਾਣੀ ਤਾਂ ਮਿਲ ਮੁਲ ਜਾਂਦਾ ਹਾਂ ਪੀਣ ਵਾਲਾ, ਰਾਸ਼ਨ ਮਾੜਾ ਮੋਟਾ ਆ ਜਾਂਦਾ।
ਠੀਕ।
ਹਾਂਜੀ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖੀ ਕਿ ਕਿਸ ਤਰੀਕੇ ਦੀ ਹੈ ਅਤੇ ਪਹਿਲੀ ਬੋਟ ਜਿਹੜੀ ਹੈਗੀ ਹੈ ਉਹ ਇੱਥੇ ਪਹੁੰਚੀ ਹੈ। ਇਹ ਬੋਟ ਹੈਗੀ ਹੈ ਜਿਸ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਕਹਿੰਦੇ ਕਿ ਪਹਿਲੀ ਬੋਟ ਜਿਹੜੀ ਹੈਗੀ ਹੈ ਅੱਠ ਕਿਲੋਮੀਟਰ ਅੰਦਰ ਕਰੀਬ ਵਡਾਲਾ ਦੇ ਨੇੜੇ ਜਿਹੜੀ ਪਹੁੰਚੀ ਹੈ ਅਤੇ ਬਹੁਤ ਜੋਖਿਮ ਭਰਿਆ ਸਫ਼ਰ ਇਹ ਜਿਹੜਾ ਸਾਡਾ ਰਿਹਾ ਹੈ। ਤਾਂ ਉਮੀਦ ਕੀਤੀ ਜਾਵੇ ਤਾਂ ਬਿਲਕੁਲ ਇਹ ਲੋਕ ਜਿਹੜੇ ਨੇ ਇੱਥੇ ਬੜੇ ਖੁਸ਼ ਦਿਲ ਲੋਕ ਨੇ, ਆਂਦੇ ਪਹਿਲੇ ਚਾਹ ਪੁੱਛਦੇ ਨੇ, ਆਪ ਮੁਸੀਬਤ 'ਚ ਨੇ ਪਰ ਚਾਹ ਜਿਹੜੀ ਹੈਗੀ ਹੈ ਉਹ ਪੀਣੀ ਨਹੀਂ ਭੁੱਲਦੇ। ਇਹਨਾਂ ਦਾ ਬੜਾ ਇਹਨਾਂ ਦੀ ਸੁਣਿਆ ਮੈਂ ਬੜੇ ਔਖੇ।
ਇਹਦਾ ਧੰਨਵਾਦ ਆਪਣੇ ਸੇਵਾ ਵਾਲੇ ਵੀਰ
ਤਾਂ ਬਿਲਕੁਲ ਜਿਹੜੇ ਦਵਾਈਆਂ ਵਗੈਰਾ ਨੇ, ਹੋਰ ਰਾਹਤ ਦਾ ਸਮਾਨ ਹੈ, ਉਹ ਸਾਰਾ ਲੈ ਕੇ ਇੱਥੇ ਪਹੁੰਚੇ ਨੇ। ਅਤੇ
ਤੁਹਾਡੀ ਸੇਵਾ ਹੀ ਸਾਰੀ ਤਾਰ ਰਹੀ ਆ। ਉਹ ਸਰਕਾਰਾਂ ਕੀ ਦਿੰਦੀਆਂ ਤੇ ਕੀ ਦੇਣਾ ਕੀ ਲੈਣਾ ਆ।
ਅੱਛਾ, ਹੁਣ ਜਿਹੜੇ ਪਾਸੇ ਤੁਸੀਂ ਰਹਿ ਰਹੇ ਹੋ, ਕਿੰਨੇ ਕੁ ਪਰਿਵਾਰ ਲੋਕ ਰਹਿ ਰਹੇ ਇੱਥੇ?
ਇੱਥੇ ਅਸੀਂ ਜੀ ਛੇ ਘਰਾਂ ਇਕੱਠੇ।
ਅੱਛਾ, ਛੇ ਇਕੱਠੇ ਹੀ ਫਿਰ ਸਾਰਾ ਸਾਹਮਣਾ ਕਰਦੇ ਹੋ?
ਹਾਂਜੀ। ਆ ਸਾਰਾ ਸਾਹਮਣਾ ਕਰਦੇ ਆ ਜੋ ਹੈਗਾ।
ਤੇ ਵੀਰ ਜੀ, ਬੰਨ ਤੋਂ ਵੀ ਇਧਰਲੇ ਬੰਨ ਤੋਂ ਵੀ ਛੇ ਸੱਤ ਕਿਲੋਮੀਟਰ ਦੂਰ ਹੈ ਪਿੰਡ, ਤੇ ਜਿਹੜਾ ਇੱਧਰ ਪਾਰਲੀ ਸਾਈਡ ਤੇ ਮਾਝੇ ਵਾਲੀ ਸਾਈਡ ਤੇ ਬੰਨ ਆ, ਉਹ ਤੋਂ ਵੀ ਛੇ ਕਿਲੋਮੀਟਰ ਦੂਰ ਹੈ ਜਿਹੜਾ, ਮਤਲਬ ਦੋਵੇਂ ਬੰਨ ਬਾਰਾਂ ਕਿਲੋਮੀਟਰ ਪੈ ਜਾਂਦੇ, ਅਸੀਂ ਸੈਂਟਰ ਦੇ ਵਿੱਚ ਆ।
ਬਿਲਕੁਲ ਵਿਚਾਲੇ ਪੈ ਗਿਆ।
ਇੱਥੇ ਕੋਈ ਵੀ ਬੋਟ ਜਿਹੜੀ ਨਹੀਂ ਪਹੁੰਚਦੀ, ਠੀਕ ਆ। ਸਿਰਫ ਇਹ ਪਹਿਲੀ ਬੋਟ ਆ ਜਿਹੜੀ ਸਾਡੇ ਕੋਲੇ ਪਹੁੰਚੀ ਅੱਜ, ਤੇ ਅਸੀਂ ਧੰਨਵਾਦ ਕਰਦੇ ਜਿਹੜੀ ਚਲੋ ਪਹਿਲੀ ਬੋਟ ਸਾਡੇ ਕੋਲੇ ਪਹੁੰਚੀ ਆ।
ਪਹਿਲੀ ਵੋਟ ਪਹੁੰਚ ਗਈ ਫਿਰ। ਠੀਕ ਹੈ, ਬਿਲਕੁਲ।
ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਤਾਂ ਬਿਲਕੁਲ ਪਹਿਲੀ ਬੋਟ ਜਿਹੜੀ ਹੈਗੀ ਹੈ ਉਹ ਪਹੁੰਚੀ ਇੱਥੇ ਅਤੇ ਇਹ ਉਹ ਬੋਟ ਹੈ ਯੂਨਾਈਟਿਡ ਸਿੱਖਸ ਵੱਲੋਂ ਜਿਹੜਾ ਹੈਗਾ ਇਹ ਮੁਹੱਈਆ ਕਰਾਈ ਗਈ, ਅਗਨ ਬੋਟ ਇਸ ਨੂੰ ਕਹਿੰਦੇ ਨੇ। ਤਾਂ ਕਹਿੰਦੇ ਨੇ ਕਿ ਬਾਰਾਂ ਕਿਲੋਮੀਟਰ ਮਾਝੇ ਤੋਂ ਪੈ ਜਾਂਦੀ ਹੈ, ਬਾਰਾਂ ਕਿਲੋਮੀਟਰ ਜਿਹੜਾ ਏਰੀਆ ਹੈਗਾ ਮਾਲਵੇ ਦੇ ਵਿਚਾਲੇ ਪੈ ਜਾਂਦਾ, ਦੋਨੇ ਪਾਸੇ ਬਾਰਾਂ ਕਿਲੋਮੀਟਰ ਬਣਦੇ ਉਹਨਾਂ ਨੂੰ ਜੇਕਰ ਕਿਤੇ ਵੀ ਜਾਂਦੇ ਨੇ। ਤਾਂ ਇਹ ਸਫ਼ਰ ਤੈਅ ਕਰਦੇ ਹੋਏ ਫਿਲਹਾਲ ਅਸੀਂ ਪਹੁੰਚ ਚੁੱਕੇ ਹਾਂ ਰੋੜਿਆਂ ਵਾਲੀ ਬਸਤੀ ਵਿੱਚ ਜਿਹੜੀ ਜਿਹੜੀ ਪੈਂਦੀ ਹੈ, ਉਸ ਦੀ ਤਸਵੀਰ ਤੁਸੀਂ ਵੇਖ ਰਹੇ ਸੀਗੇ ਕਿ ਮੌਜੂਦਾ ਸਥਿਤੀ ਜਿਹੜੀ ਹੈ ਕਿਸ ਤਰੀਕੇ ਦੀ ਹੈ। ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਕਾਫੀ ਪਰੇਸ਼ਾਨੀ ਭਰਿਆ ਸਫ਼ਰ ਰਿਹਾ ਹੈ, ਕਾਫੀ ਕਠਿਨਾਈਆਂ ਆਈਆਂ ਰਸਤਿਆਂ ਦੇ ਵਿੱਚ, ਕਈ ਵਾਰ ਬੋਟ ਵਾਪਿਸ ਮੋੜਨੀ ਪਈ ਮੋੜਨੀ ਪਈ, ਪਰ ਤੁਹਾਡੇ ਤੱਕ ਅਸਲ ਹਾਲਾਤ ਪਹੁੰਚਾਉਣੇ ਬੇਹੱਦ ਜ਼ਰੂਰੀ ਸੀਗੇ ਕਿ ਲੋਕ ਜਿਹੜੇ ਨੇ ਇੱਥੇ ਕਿਸ ਸਿਚੁਏਸ਼ਨ ਵਿੱਚ ਰਹਿ ਰਹੇ ਨੇ। ਫਿਲਹਾਲ ਵੇਖਦੇ ਨੇ ਕਿ ਹੋਰ ਰਾਹਤ ਕਦੋਂ ਤੱਕ ਮਿਲਦੀ ਹੈ। ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।